ਸੋਹਣੇ ਸੋਹਣੇ ਕੱਢ ਕੱਢ ਪਾਉਣੀ, ਇੰਨੇ ਸੂਟ ਆਏ ਕਿੱਥੋਂ ਤੇਰੇ ਕੋ?
ਇਹ ਕੁੜਮਾਂ ਦੇ ਆਇਆ।
ਅੱਛਾ, ਰੋਜ਼ ਨਵੇਂ ਸੂਟ।
ਤੇ ਫਿਰ ਜੇ ਹੁਣ ਹੈਗੇ ਆ ਤੇ ਪਾ ਲਈਦੇ।
ਲੈ ਹੁਣੇ ਕਹਿੰਦੀ ਵਾਧੂ ਆ ਤੇ ਹੁਣੇ ਕਹਿੰਦੀ ਹੈ ਨਹੀਂ। ਸੂਟ ਗੁਰਦੀਪ ਕੋ ਵੀ ਹੈ ਨਹੀਂਗੇ?
ਨਾ।
ਤੇ ਤੇਰੇ ਕੋ ਵੀ ਹੈ ਨਹੀਂ ਨਾ?
ਹੈ ਹੀ ਨਹੀਂ।
ਟੋਪਾ।
ਕਦੀ ਕਿਸੇ ਬੁੜੀ ਨੇ ਕਿਹਾ ਕਿ ਮੇਰੇ ਕੋਲ ਸੂਟ ਹੈਗੇ ਆ?
ਮਤਲਬ ਗੁਰਦੀਪ ਆਪਦੇ ਆਪ ਨੂੰ ਬੁੜੀਆਂ 'ਚ ਮੰਨਣ ਲੱਗ ਪਈ।
ਇਹ ਵੀ ਮੰਨਦੇ ਵੀ ਸਾਡੇ ਕੋਲ ਹੈਗੇ ਆ।
ਰੋਜ਼ ਵੰਨ ਸਵੰਨੇ ਜਿੱਧਰ ਨੂੰ ਗਏ ਨਵੀਂ ਛੱਡ।
ਜਾਣ ਕੇ ਫੁਕਰੀ ਮਾਰਨ ਉਧਰ ਗਏ ਚਲੇ ਜਿੱਧਰ ਉਹ ਬਣਾਉਂਦੇ ਹੁੰਦੇ ਆ, ਉਧਰੋਂ ਸਾਰਾ ਚੱਕ ਲੈ।
ਪੈਸੇ ਲਾ ਲਏ।
ਸਾਰਾ ਖਾਦਾ?
ਕਿਉਂ ਸਾਰਾ ਖਾਦਾ?
ਸਾਰਾ ਹੀ ਖਾਦਾ।
ਐ ਚੌੜੇ ਹੋ ਗਏ।
ਮੈਨੂੰ ਕਹਿੰਦਾ ਭੁੱਲਣਾ ਚਾਚਾ, ਮੈਂ ਕਿਹਾ ਆਪਦੇ ਡੈਡੀ ਨੂੰ ਭੁਲਾ।
ਹੋਰ ਅਸੀਂ ਗੱਲਾਂ ਨਹੀਂ ਕਰਨੀਆਂ।
ਭਾਈ ਕੀ ਕਰਨ ਦਾ ਜੀ?
ਤੜਕੇ ਲਾਉਂਦੇ ਤੜਕੇ।
ਤੜਕੇ ਲੱਗਣ ਦਾ?
ਤੜਕੇ ਲੱਗੇ ਤੇ ਤੂੰ ਮੇਰੀ ਗੱਲ ਸੁਣੀ, ਮੇਰਾ ਅਹ ਮੇਰਾ ਵਜਨ ਘਟ ਕੇ ਪਚਾਸੀ ਹੋ ਗਿਆ ਨਾ, ਇੱਧਰ ਇੱਧਰ ਪਚੱਤਰ ਤੋਂ ਇਕਿਆਸੀ ਹੋ ਗਿਆ।
ਹੱਸੀ ਜਾਂਦੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਚੱਲ ਵੀ ਨੌਜਵਾਨਾਂ, ਚੱਲ ਵੀ ਕਾਕੇ ਘਰ ਨੂੰ ਗੱਡੀ। Good morning, good morning, no, good morning, very good morning, have a nice day, very good. ਕਿੱਥੇ ਬੋਲੀ ਆ ਬੱਲੇ।
ਦੱਸੀ ਦੁਬਾਰਾ।
ਫੁਕਰੀ ਜਿਹੀ ਮਾਰੀ ਜਾਂਦੇ ਸੀਗੇ ਸਾਨੂੰ। ਹੁਣ ਬੋਲਦੇ ਪਏ ਨਾ, ਉੱਥੇ ਜਾ ਕੇ ਦੱਸਿਆ ਜਾਣ ਕੇ ਫੁਕਰੀ ਮਾਰਨ ਦੀ, ਉਧਰ ਗਏ ਚਲੇ ਜਿੱਧਰ ਉਹ ਬਣਾਉਂਦੇ ਹੁੰਦੇ ਆ, ਉਧਰੋਂ ਸਾਰਾ ਚੱਕ ਲੈ।
ਵੀ ਮੈਂ ਤਾਂ ਬਹੁਤ ਡਾਈਟ ਕਰਦਾ ਨਾ।
ਹਾਂ।
ਤੇ ਇਹ ਡਾਈਟ ਨਹੀਂ ਕਰਦੀ ਨਾ।
ਤੇ ਚੱਕ ਕੇ ਇੱਧਰ ਉੱਧਰ ਤੁਰੀ ਫਿਰਦੇ ਸੀ।
ਬਹਿ ਕੇ ਨਹੀਂ ਖਾਂਦਾ ਸੀ ਇੱਕ ਤਾਂ ਦੇ।
ਬਾਅਦ ਵਿੱਚ ਇੱਕ ਥਾਂ ਤੇ ਚਲੇ ਗਏ, ਸਵਾਦ ਲੱਗਣ ਐਵੇਂ
ਐਵੇਂ ਪੈਸੇ ਲਾ ਲਏ।
ਸਾਰਾ ਖਾਦਾ?
ਕਿਉਂ ਸਾਰਾ ਖਾਦਾ?
ਸਾਰਾ ਹੀ ਖਾਦਾ।
ਕੋਈ ਨਹੀਂ।
ਤੂੰ ਤਾਂ ਚਿਕਨ ਵਾਲਾ ਪੀਜ਼ਾ ਖਾਦਾ ਸੀ।
ਮੇਰੀ ਗੱਲ ਸੁਣੋ, ਪੀਜ਼ਾ ਮੇਰਾ, ਮੇਰੀ ਮੇਰੀਆਂ ਵੀ ਸਲਾਈਸਾਂ ਆਪ ਖਾ ਗਈ।
ਆ ਮੋਟੀ ਬੱਬੀ।
ਇਹ ਕਹਿੰਦਾ ਕਿ ਮੈਂ ਨਾ ਬਰਗਰ ਆਪਦਾ ਆਰਡਰ ਕੀਤਾ ਪਿਆ ਵਾ।
ਮਾਮੇ ਨੇ ਕੀਤਾ ਹੀ ਨਹੀਂ, ਮਾਮੇ ਨੇ ਉਹ।
ਜਿਹੜੇ ਗੋਲੀਆਂ ਖਾ ਲੈਂਦੇ ਜਾਂ ਕੈਪਸੂਲ, ਉਹਨਾਂ ਦੀ ਤੋਰ ਹੀ ਰੌ।
ਕਿਵੇਂ ਤੁਰਦੇ ਹੋ?
ਤੇ ਕੈਪਸੂਲ ਖਾ ਲਏ ਤੇ ਖਾ ਖੂ ਕੇ ਨਾ ਤੇ ਮੁੜ ਕੇ ਆਇਆ ਏ।
ਐ ਚੌੜੇ ਹੋ ਗਏ।
ਮੈਨੂੰ ਕਹਿੰਦਾ ਭੁੱਲਣਾ ਚਾਚਾ, ਮੈਂ ਕਿਹਾ ਆਪਦੇ ਡੈਡੀ ਨੂੰ ਭੁਲਾ।
ਆ ਗਏ ਮੈਂ ਕਿਹਨੇ ਕਹਿਣਾ ਗੱਲਾਂ ਚਾਚਾ।
ਹਾਂ, ਮੈਂ ਕਿਹਾ ਜਾ ਉਹਦੇ ਡੈਡੀ ਨੂੰ ਘਲਾ।
ਡੈਡੀ ਨੂੰ ਘਲਾ ਗਏ। ਬੜੇ ਸੋਹਣੇ ਸੋਹਣੇ ਕੱਢ ਕੱਢ ਪਾਉਣੀ, ਇਹਨੇ ਸੂਟ ਆਏ ਕਿੱਥੋਂ ਤੇਰੇ ਕੋ?
ਇਹ ਕੁੜਮਾਂ ਦੇ ਆਇਆ ਸੀ ਨਿੱਕੇ ਜਿਹੇ ਵਿਆਹ ਨੂੰ।
ਅੱਛਾ, ਉਹ ਆਈ ਸਾਂਭੀ ਬੈਠੀ ਐ।
ਹੋਰ ਤੇ ਉਹ ਸਮਾ ਲਿਆ ਹੁਣ।
ਵਾਹ, ਚੜਾਈ ਮੰਮੀ ਤੇਰੀ ਆ।
ਕਿਉਂ?
ਰੋਜ਼ ਨਵੇਂ ਸੂਟ।
ਤੇ ਫਿਰ ਜੇ ਹੁਣ ਹੈਗੇ ਆ ਤੇ ਪਾ ਲਈਦੇ ਆ।
ਤੇ ਤੂੰ ਉਹਦੇ ਨੂੰ ਕੱਲ ਨੂੰ ਪੁੱਛ ਲਿਆ, ਹਾਂ ਮੇਰੇ ਕੋਲ ਸੂਟ ਹੀ ਹੈ ਨਹੀਂ ਕੋਈ।
ਨਹੀਂ ਹੈਗੇ।
ਲੈ ਹੁਣੇ ਕਹਿੰਦੀ ਵਾਧੂ ਆ ਤੇ ਹੁਣੇ ਕਹਿੰਦੀ ਹੈ ਨਹੀਂ। ਸੂਟ ਗੁਰਦੀਪ ਕੋ ਵੀ ਹੈ ਨਹੀਂ ਗੇ।
ਨਾ,
ਤੇ ਤੇਰੇ ਕੋ ਵੀ ਹੈ ਨਹੀਂ ਨਾ।
ਹੈ ਹੀ ਨਹੀਂ।
ਟੋਪਾ
ਕਦੀ ਕਿਸੇ ਬੁੜੀ ਨੇ ਕਿਹਾ ਕਿ ਮੇਰੇ ਕੋਲ ਸੂਟ ਹੈਗੇ ਆ?
ਮਤਲਬ ਗੁਰਦੀਪ ਆਪਦੇ ਆਪ ਨੂੰ ਬੁੜੀਆਂ 'ਚ ਮੰਨਣ ਲੱਗ ਪਈ।
ਹੋਰ
ਕਹਿਣ ਦਾ ਭਾਵ ਕੋਈ ਵੀ ਕੁੜੀ ਬੁੜੀ ਨੇ ਕਦੀ ਇਹ ਕਿਹਾ ਕਿ ਮੇਰੇ ਕੋਲ ਸੂਟ ਹੈਗੇ ਆ? ਆ ਹੁਣ ਤਾਂ ਮੁੰਡੇ ਹੀ ਨਹੀਂ ਕਹੇ, ਮੁੰਡੇ ਨਹੀਂ ਮੰਨਦੇ ਵੀ ਸਾਡੇ ਕੋਲ ਹੈਗੇ ਆ।
ਰੋਜ਼ ਵੰਨ ਸਵੰਨੇ ਜਿੱਧਰ ਨੂੰ ਗਏ ਨਵੀਂ ਸ਼ਰਟ, ਰੋਜ਼ ਨਵੀਂ ਸ਼ਰਟ ਹੁੰਦੀ ਹੈ। ਉਹ ਪਾਉਣ ਲੱਗਿਆ ਨਾ ਸਟਿੱਕਰ ਉਦੋਂ ਹੀ ਲੈਂਦਾ ਵਾ।
ਹੈਂ, ਕਿਹਨੂੰ ਕਹਿੰਦਾ ਜੀ?
ਜਿਹੜਾ ਸੁਣਦੇ ਆ।
ਸੋਨਾ ਤਾਂ ਤੂੰ ਵੀ ਦੇਈ ਆ। ਉਹ ਕਿੱਥੇ ਮੋਟਾ?
ਉਹ ਆਉਸ ਅੰਦਰ ਗੇਮ ਖੇਡਣ ਡਿਆ।
ਉਹ ਲੈ ਵੇਖ ਗੱਲਾਂ ਮਾਰਦੇ, ਵੇਖ ਵੇਖ ਵੇਖ।
ਹੋਰ ਅਸੀਂ ਗੱਲਾਂ ਨਹੀਂ ਕਰਨੀਆਂ।
ਭਾਈ ਕੀ ਕਰਨ ਦਾ ਜੀ?
ਤੜਕੇ ਲਾਉਂਦੇ ਤੜਕੇ।
ਤੜਕੇ ਲੱਗਣ ਦੇ।
ਤੜਕੇ ਲੱਗੇ ਤੇ ਤੂੰ ਮੇਰੀ ਗੱਲ ਸੁਣੀ, ਮੇਰਾ ਮੇਰਾ ਵਜਨ ਘਟ ਕੇ ਪਚਾਸੀ ਹੋ ਗਿਆ ਨਾ, ਇੱਧਰ ਪਚੱਤਰ ਤੋਂ ਇਕਿਆਸੀ ਹੋ ਗਿਆ।
ਹੱਸੀ ਜਾਂਦੇ। आज कुछ तूफानी करते हैं। ਪਾਪੇ ਦੇ ਪਰੇ ਬਣੋ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।